ਇਸ ਭਾਰਤ ਖੰਡ ਦੇ ਜਿਹੜੇ ਲੋਕ ਅੱਜ ਦਾਅਵਾ ਕਰਦੇ ਨਾ ਕਿ ਸਿੱਖ ਹਿੰਦੂ ਹੈ, ਜੇ ਸਮੇਂ ਇਹਨਾਂ ਦੇ ਉੱਪਰ ਵਿਪਤਾ ਪਈ ਸੀ ਤਾਂ ਉਦੋਂ ਤੁਹਾਡਾ ਇਹ ਹਿੰਦੂਤਵ ਕਿੱਥੇ ਗਿਆ ਸੀ? ਕਿੱਥੇ ਗਏ ਸੀ ਦੇਵੀ ਦੇਵਤੇ? ਆਦਰ ਮਾਣ ਸਿੱਖ ਸਾਰਿਆਂ ਦਾ ਕਰਦਾ ਹੈ, ਪਰ ਜੇ ਕੋਈ ਗੱਲ ਕਵੇ ਕਿ ਸਿੱਖ ਹਿੰਦੂਆਂ ਦੇ ਵਿੱਚੋਂ ਨਿਕਲੇ ਹੈ, ਇਹ ਗੱਲ ਝੂਠੀ ਹੈ। ਸਿੱਖ ਉਸ ਅਕਾਲ ਪੁਰਖ ਪਰਮਾਤਮਾ ਦੀ ਫੌਜ ਹੈ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੀ ਮੌਜ ਤੋਂ ਇਹ ਸਿੱਖ, ਇਹ ਖਾਲਸਾ ਪ੍ਰਗਟ ਹੋਇਆ ਵਾ।